ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਕਰਾਉਣ ਜਾ ਰਿਹਾ ਹਾਂ 10 ਲਾਈਨਾਂ ਦਾ ਐਸੇ ਰੁੱਖਾਂ ਦੀ ਮਹੱਤਤਾ ਦੇ ਉੱਤੇ। ਤਾਂ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਨੰਬਰ 1, ਰੁੱਖ ਕੁਦਰਤ ਦੀ ਅਨਮੋਲ ਦਾਤ ਹੈ। ਨੰਬਰ 2, ਰੁੱਖਾਂ ਤੋਂ ਸਾਨੂੰ ਬਹੁਤ ਲਾਭ ਹਨ। ਨੰਬਰ 3, ਰੁੱਖ ਹਵਾ ਨੂੰ ਸ਼ੁੱਧ ਰੱਖਦੇ ਹਨ ਤੇ ਤਾਪਮਾਨ ਸਥਿਰ ਰੱਖਦੇ ਹਨ। ਨੰਬਰ 4, ਰੁੱਖਾਂ ਤੋਂ ਸਾਨੂੰ ਸਾਹ ਲੈਣ ਲਈ ਆਕਸੀਜਨ ਮਿਲਦੀ ਹੈ। ਨੰਬਰ 5, ਰੁੱਖ ਵਰਖਾ ਲਿਆਉਣ ਵਿੱਚ ਸਹਾਇਕ ਹੁੰਦੇ ਹਨ। ਨੰਬਰ 6, ਰੁੱਖਾਂ ਤੋਂ ਫਲ, ਫੁੱਲ ਤੇ ਜੜੀ ਬੂਟੀਆਂ ਮਿਲਦੀਆਂ ਹਨ। ਨੰਬਰ 7, ਰੁੱਖਾਂ ਤੋਂ ਹੀ ਕਾਗਜ਼, ਲੱਕੜੀ, ਗੂੰਦ ਅਤੇ ਰਬੜ ਪ੍ਰਾਪਤ ਹੁੰਦੀ ਹੈ। ਨੰਬਰ 8, ਰੁੱਖਾਂ ਤੋਂ ਬਿਨਾਂ ਵਾਤਾਵਰਨ ਸਾਫ਼ ਨਹੀਂ ਹੋ ਸਕਦਾ। ਨੰਬਰ 9, ਰੁੱਖ ਕਈ ਪੰਛੀਆਂ ਤੇ ਜਾਨਵਰਾਂ ਦੇ ਆਵਾਸ ਸਥਾਨ ਹਨ। ਨੰਬਰ 10, ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ। ਤਾਂ ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤੁਹਾਨੂੰ ਸਾਰਿਆਂ ਨੂੰ ਮਿਲੂੰਗਾ ਨੈਕਸਟ ਵੀਡੀਓ ਵਿੱਚ। ਇਸ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।